ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਇੱਕ ਸੱਜਣ ਨੇ ਦਵਾਈ ਤੋਂ ਫੋਨ ਕੀਤਾ ਸੀ ਅੰਮ੍ਰਿਤਪਾਲ ਦੀਆਂ ਕਰਤੂਤਾਂ ਦੱਸਣ ਵਾਸਤੇ ਇਹ ਲੋਕ ਐਨੇ ਇੱਕ ਬੇਵਕੂਫ ਨੇ ਜਦੋਂ ਮੈਨੂੰ ਫੋਨ ਕਰਦੇ ਨੇ ਸ਼ਾਇਦ ਇਹਨਾਂ ਨੂੰ ਇਹ ਹੁੰਦਾ ਹੈ ਵੀ ਇਹਨੂੰ ਕਿਹੜਾ ਪਤਾ ਲੱਗਣਾ ਮੈਨੂੰ ਪਤਾ ਹੁੰਦਾ ਵੀ ਇਹ ਦੱਸਣਾ ਕੀ ਚਾਹੁੰਦੇ ਨੇ ਬੁਲਾਉਣਾ ਕੀ ਚਾਹੁੰਦੇ ਪਹਿਲਾਂ ਇਹ ਉਹ ਲੋਕ ਨੇ ਜਿਹੜਾ ਝੱਗਾ ਚੌੜ ਕਰਾ ਕੇ ਹੁਣ ਠੰਡੇ ਹੋ ਕੇ ਬੈਠੇ ਆ ਕਹਿੰਦਾ ਜੀ ਅਮਰਤਪਾਲ ਸਾਡੇ ਕੋਲੇ ਕੰਮ ਕਰਦਾ ਸੀ ਤੇ ਅਸੀਂ ਬੜੀ ਹੈਲਪ ਕੀਤੀ ਮੇਰੇ ਨਾਲ ਕਹਿੰਦਾ 15000 ਰਾਮ ਦੀ ਠੱਗੀ ਮਾਰ ਗਿਆ ਵੀ ਜਦੋਂ ਠੱਗੀ ਮਾਰੀ ਸੀ ਉਦੋਂ ਮੈਨੂੰ ਪੁੱਛ ਕੇ ਉਹਦੇ ਨਾਲ ਪਾਰਨਰਸ਼ਿਪ ਕੀਤੀ ਸੀ ਮੈਨੂੰ ਦੱਸਣ ਲੱਗੇ ਸਾਨੂੰ ਤਾਂ ਤੁਹਾਡੇ ਦੱਸਣ ਤੋਂ ਬਿਨਾ ਉਹਨਾਂ ਦੀ ਕਰਤੂਤਾਂ ਬਾਰੇ ਪਹਿਲਾਂ ਹੀ ਪਤਾ ਅਸੀਂ ਵਿਸ਼ਵਾਸ਼ ਨਹੀਂ ਕਰਦੇ ਕੱਲ ਇੱਕ ਸਜਣ ਨੇ ਪੋਸਟ ਪਾਈ ਹੋਈ ਹੈ ਫੇਸਬੁੱਕ ਤੇ ਤੁਸੀਂ ਉਹ ਪੜ ਲਿਓ ਦੇ ਬਾਰੇ ਉਹਨੇ ਕੀ ਦੱਸਿਆ ਤੇ ਉਹ ਜਦੋਂ ਤੁਸੀਂ ਪੜੋਗੇ ਨਾ ਯਕੀਨ ਤੁਸੀਂ ਫੇਰ ਨਹੀਂ ਕਰਨਾ ਕਿਉਂਕਿ ਅਸੀਂ ਕਹਿੰਦੇ ਆਂ ਵੀ ਜਿਹੜੇ ਹਸਪੀਟਲ ਤੇ 2-3 ਕਰੋੜ ਰੁਪਈਆ ਲੱਗਾ ਹੋਇਆ ਉਹਦੀ ਲੋੜ ਨਾ ਪਵੇ ਸਾਡਾ ਜਿਹੜਾ ਇਲਾਜ ਹੈ ਸਵਾਦੀ ਟੁਟਕੀ ਨਾਲ ਹੋਵੇ ਅਸੀਂ ਇਹ ਸਮਝਦੇ ਹਾਂ ਇੱਕ ਪਾਸੇ ਕਹਿੰਦੇ ਸਾਡੇ ਬੱਚੇ ਪੜ੍ਹ ਲੈ ਕੇ ਡਾਕਟਰ ਬਣਨ ਦੂਜੇ ਪਾਸੇ ਅਸੀਂ ਇਲਾਜ ਕਰਾਉਣਾ ਸਵਾਦੀ ਚੁਟਕੀ ਦੇ ਨਾਲ ਸਾਡੀ ਫਿਤਰਤ ਬਣੀ ਹੋਈ ਹੈ ਔਰ ਅਸੀਂ ਇਹਨਾਂ ਚੀਜ਼ਾਂ ਤੇ ਯਕੀਨ ਕਰਦੇ ਹੀ ਨਹੀਂ ਅਸਾਉ ਸੱਜਣ ਜਿਹੜੀ ਪੋਸਟ ਪਾਈ ਉਹਦੇ ਵਿੱਚ ਕੀ ਕਿਹਾ ਕਹਿੰਦਾ ਛੋਟਾ ਜਿਹਾ ਕਾਰੋਬਾਰ ਸੀ ਦਵਾਈ ਦੇ ਵਿੱਚ ਚਾਚੇ ਦੀ ਟਰਾਂਸਪੋਰਟ ਸੀ ਅਮਰਤਪਾਲ ਦੇ ਦੀ ਦੋ ਟਰੱਕ ਚਲਾਉਂਦਾ ਸੀ ਠੱਗੀਆਂ ਠੋਗੀਆਂ ਮਾਰ ਕੇ ਤਿੰਨ ਕਰ ਲਏ ਵੱਡਾ ਭਰਾ ਹੈਪੀ ਜਿਹੜਾ ਅਮਰਤਪਾਲ ਦਾ ਉਹ ਨਸ਼ੇੜੀ ਸੀ ਤੇ ਪਹਿਲਾਂ ਪੰਜਾਬ ਦੇ ਵਿੱਚ ਇੱਕ ਕੁੜੀ ਛੇੜਤੀ ਉਹਦਾ ਪਰਚਾ ਪੈਣ ਲੱਗਾ ਸੀ ਦਵਾਈ ਭੱਜ ਗਿਆ ਉਹਨੇ ਸਾਰਾ ਕੁਝ ਲਿਖਿਆ ਹੋਇਆ ਤੇ ਵਿੱਚ ਦੂਜੀ ਗੱਲ ਅਮਰਤਪਾਲ ਦੀ ਗੱਲ ਕਰਦਾ ਹੈ ਕਹਿੰਦਾ ਅਮਰਤਪਾਲ ਵੀ ਕੁੜੀਆਂ ਦੀਆਂ ਆਡੀਓ ਵੀਡੀਓ ਬਣਾਉਂਦਾ ਸੀ ਪਹਿਲਾਂ ਫਿਰ ਵਾਇਰਲ ਕਰੰਦੇ ਕਰਦਾ ਸੀ ਉਹਨੂੰ ਕਹਿੰਦਾ ਬਲੈਕਮੇਲ ਕਰਦਾ ਸੀ ਇਹਨਾਂ ਦੇ ਧੰਦੇ ਸੀ ਹੁਣ ਜਿਹੜਾ ਪਿਓ ਐ ਅਮਰਤਪਾਲ ਦਾ ਮੈਂ ਤਾਂ ਪਾਪਾ ਕਹਿੰਦਾ ਹੁੰਦਾ ਉਹਨੇ ਫੜ ਧੜ ਕੇ 20 ਲੱਖ ਰੁਪਈਆ ਇਧਰੋਂ ਉਧਰੋਂ ਕਰਕੇ ਡਵਾਈ ਦੇ ਵਿੱਚ ਕਾਰੋਬਾਰ ਸ਼ੁਰੂ ਕਰ ਲਿਆ ਜਦੋਂ ਦੋਨਾਂ ਨੇ ਜਲੂਸ ਕੱਢਤਾ ਫਿਰ ਉਹਨੂੰ ਛੱਡ ਕੇ ਵਾਪਸ ਆਉਣਾ ਪਿਆ ਫਿਰ ਕੀ ਹੁੰਦਾ ਫਿਰ ਅਮਰਤਪਾਲ ਦੇ ਨਾਲ ਜਿਹੜੇ ਗੈਂਗਸਟਰ ਨੇ ਉਹਨਾਂ ਦੀ ਗੱਲਬਾਤ ਹੋ ਜਾਂਦੀ ਹੈ ਅਜਿਹੜਾ ਲੁਧਿਆਣੇ ਸੋਨਾ ਲੁੱਟਿਆ ਸੀ ਜੈਪਾਲ ਭੁਲਰ ਵਰਗਿਆਂ ਨੇ ਉਹਦੇ ਵਿੱਚ ਇਨਵੋਲਵਮੈਂਟ ਇਹਦੀ ਹੁੰਦੀ ਹੈ ਉਹਦੇ ਵਿੱਚੋਂ ਹਿੱਸ਼ਾ ਵੀ ਮੰਗਦਾ ਹੈ ਜਿਹੜੀ ਉਹ ਆਡੀਓ ਬੈਰਲ ਹੋਈ ਹੋਈ ਹੈ ਇਹ ਸਾਰਾ ਕੁਝ ਤਕਰੀਬਨ ਤਕਰੀਬਨ ਲੋਕਾਂ ਨੂੰ ਉਹ ਜਵਾਨੀ ਪਤਾ ਉੱਥੇ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਬਹੁਤੇ ਲੋਕ ਮੈਨੂੰ ਫੋਨ ਕਰਦੇ ਤੁਸੀਂ ਇਦਾਂ ਕਹਿ ਦਿਓ ਇਦਾਂ ਅਸੀਂ ਕਿਸੇ ਦੇ ਕਹਿਣ ਮੁਤਾਬਕ ਕੁਝ ਨਹੀਂ ਕਹਿੰਦੇ ਅਸੀਂ ਅਮਰਤਪਾਲ ਤੋਂ ਨਾ ਪਛ ਲੈਣਾ ਨਾ ਸਾਡਾ ਉਹ ਵਿਰੋਧੀ ਹੈ ਜਿਹੜਾ ਬੰਦਾ ਕੌਮ ਨੂੰ ਪੰਜਾਬ ਨੂੰ ਬੇਬਕੂ ਬਣਾਉਂਦਾ ਮੈਂ ਉਹਦੀ ਗੱਲ ਕਰਦਾ ਉਹ ਅਮਰਤਪਾਲ ਹੋਵੇ ਭਾਵੇਂ ਅਮਰਤਪਾਲ ਦਾ ਪਿਓ ਹੋਵੇ ਜਾਂ ਆਪਣੀ ਹੋਰ ਹੋਵੇ ਕੋਈ ਵੀ ਹੋਵੇ ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੁਣ ਗੱਲ ਕਰਦੇ ਆ ਅਮਰਤਪਾਲ ਦਾ ਜਦੋਂ ਵਿਆਹ ਹੁੰਦਾ ਹੈ ਵਿਆਹ ਕਦੋਂ ਹੁੰਦਾ ਹੈ ਜਦੋਂ ਇਹਨੇ ਨਨਪੁਰ ਸਾਹਿਬ ਦੇ ਹੋਲੇ ਮਹੱਲੇ ਤੇ ਇੱਕ ਸ਼ੈਤਾਨੀ ਦਿਮਾਗ ਦੇ ਨਾਲ ਜਿਹੜੇ ਆਪਣੇ ਪਿੱਛੇ ਇੱਕ ਤੀੜ ਸੀ ਨਸ਼ੇੜੀ ਉਹ ਉਹ ਨ ਸੰਗਤਾਂ ਦੇ ਵਿੱਚ ਲਾ ਦਿੱਤੀ ਹੋਲੀ ਖੇਢੀ ਗਈ ਉਹਨੂੰ ਵੀਡੀਓ ਰਹੀ ਕੈਪਚਰ ਕਰ ਲਿਆ ਫਿਰ ਵਹੀ ਸ਼ੁਰੂ ਕੀਤੀ ਕਿ ਇੰਨੀ ਸੰਗਤ ਸਾਡੇ ਨਾਲ ਹੈ ਇੰਨੀ ਸੰਗਤ ਨੇ ਅਮਰ ਛਕ ਲਿਆ ਇਹ ਲੋਕ ਸਾਡੀਆਂ ਭੇਡਾਂ ਦੀ ਤਰ੍ਹਾਂ ਹੈਗੇ ਨੇ ਇਹ ਪਿੱਛੇ ਲੱਗ ਜਾਂਦੇ ਆ। ਉਦੋਂ ਬਾਅਦ ਕੀ ਹੋਇਆ? ਇਹ ਸਭ ਨੂੰ ਪਤਾ ਹੈ। ਇਹਨਾਂ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਇਹ ਗੱਲਾਂ ਬੋਰ ਕਰਦੀਆਂ। ਸ਼ੁਰੂਆਤ ਜਦੋਂ ਦੀਪ ਸਿੱਧੂ ਦੀ ਮੌਤ ਹੁੰਦੀ ਹੈ ਉਦੋਂ ਪਲੈਨਿੰਗ ਸ਼ੁਰੂ ਹੋ ਗਈ ਸੀ। ਵੀ ਹੁਣ ਸਪੇਸ ਹੈਗਾ ਤੇ ਅਸੀਂ ਪੈਰ ਰੱਖਣਾ ਹੈ। ਲੋਕਾਂ ਨੇ ਸਾਡੇ ਨਾਲ ਜੁੜ ਜਾਣਾ ਹੈ। ਇਹ ਸਭ ਨੂੰ ਪਤਾ ਹੈ। ਨਗਰ ਗੀਤਨ ਸ਼ੁਰੂ ਹੁੰਦੇ ਆ। ਔਰ ਜਿਹੜੀ ਇਹਦੀ ਮਾਤਾ ਛੋਟੀ ਕਿਰਪਾਨ ਲੈ ਕੇ ਬੀਬੀ ਖਾਲੜਾ ਮੰਗ ਤੁਰਦੀ ਆ ਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੇ ਉਹ ਉਹ ਬੀਬੀ ਹੈ ਜਿਹੜੀ ਲੈਂਡ 'ਚ ਲੱਗ ਕੇ ਡੀਪੂ ਤੋਂ ਕਣਕ ਲੈਂਦੀ ਰਹੀ ਹੈ ਇਹ ਸਭ ਨੂੰ ਪਤਾ ਹੈ ਉਹਦੇ ਪਿੰਡ ਜਾ ਕੇ ਪੁੱਛ ਲਿਓ ਉਹਦੀਆਂ ਫੋਟੋਆਂ ਵਾਇਰਲ ਕੀਤੀਆਂ ਹੋਈਆਂ ਜਦੋਂ ਬੀਬੀ ਨੂੰ ਪਤਾ ਲੱਗਿਆ ਵੀ ਮੇਰੇ ਪਰਸ ਵਿੱਚ ਜਿੰਨਾ ਮੁੰਡਾ ਨਗਰ ਕੀਰਤਨ ਕਰਦਾ 2-2 ਲੱਖ ਰੁਪਇਆ ਰਹਿੰਦਾ ਤਾਂ ਬੀਬੀ ਬਣ ਗਈ ਮਾਤਾ ਸਾਹਿਬਕੌਰ ਤੁਸੀਂ ਦੇਖਿਆ ਨਹੀਂ ਕਿ ਮਾਤਾ ਦਾ ਸੰਦੇਸ਼ ਸੰਦੇਸ਼ ਹੈ ਕੌਮ ਨੂੰ ਹੁਣ ਖਾਲਸੇ ਦੀ ਮਾਤਾ ਕੋਲ ਨੇ ਮਾਤਾ ਸਹਿਬ ਕੋਰ ਹੈ ਤੇ ਮਾਤਾ ਬਲਵਿੰਦਰ ਕੋਰ ਜਿਹੜੀ ਇਹਦੀ ਮਾਂ ਹੈ ਅਮਰਤਪਾਲ ਦੀ ਉਹਨੂੰ ਫੇਰ ਲਗਾ ਗਈ ਦੀ ਸ਼ਾਇਦ ਮੈਂ ਵੀ ਖਾਲਸੇ ਦੀ ਮਾਂ ਬਣ ਗਈ ਫਿਰ ਵੱਡੀ ਕਰਪਾਨ ਆ ਗਈ ਸਿਰ ਤੇ ਕਿਸ਼ਕੀ ਵੀ ਆ ਗਈ ਐਨਕ ਵੀ ਫਿਰ ਬ੍ਰਾਂਡਡ ਆ ਗਈ ਫੋਨ ਵੀ ਵਧੀਆ ਆਈਫੋਨ ਆ ਗਿਆ ਜਦੋਂ ਗੱਲ ਕਰਦੀ ਹੈ ਤਾਂ ਫਿਰ ਵੀਡੀਓ ਵੀ ਬੈਰ ਲਾਉਣੀ ਸ਼ੁਰੂ ਹੋ ਗਈ ਇਹ ਅਮਰਤਪਾਲ ਦੀ ਮਾਤਾ ਜੀ ਤੇ ਜਿਹੜੇ ਨੇ ਅੰਮ੍ਰਿਤਸਰ ਦੇ ਅੱਗੇ ਧਰਨਾ ਲਾਇਆ ਸੀ ਭੁੱਖ ਹੜਤਾਲ ਰੱਖੀ ਉੱਥੇ ਚੜਹਾਵਾ ਲੋਕਾਂ ਨੇ ਚੜਾਤਾ ਇਹ ਸਚਾਈ ਹੈ ਅਸਾ ਹੋਰ ਜਿਹੜੀ ਗੱਲ ਮੈਂ ਲਾਸਟ ਵਿੱਚ ਕਹਿਣ ਲੱਗਾ ਇਹਦੇ 'ਤੇ ਬਹੁਤ ਜਿਆਦਾ ਧਿਆਨ ਦਿਓ ਬਹੁਤੇ ਲੋਕ ਕਹਿੰਦੇ ਨੇ ਵੀ ਸਾਡੇ ਪੰਜਾਬ ਦੇ ਲੋਕ ਵਾਕਈ ਵੇਡਾਂ ਨੇ ਤੁਸੀਂ ਪੰਜਾਬ ਦੇ ਲੋਕਾਂ ਦੀ ਗੱਲ ਛੱਡੋ ਪਿਓ ਪੁੱਤ ਦੋ ਵਕੀਲ ਨੇ ਖਾਰੇ ਵਰਗੇ ਉਹ ਕੀ ਕਹਿੰਦੇ ਆ ਤੁਸੀਂ ਉਹਨਾਂ ਦੀ ਗੱਲ ਸੁਣੀ 2 ਸਾਲ ਪਹਿਲਾਂ ਖਾਰੇ ਦੇ ਮੁੰਡੇ ਦੇ ਸਿਰ ਤੇ ਕੇਸ ਨਹੀਂ ਸੀ ਵਕੀਲ ਦੇ ਮੁੰਡੇ ਦੇ ਸਿਰ ਤੇ ਕੇਸ ਨਹੀਂ ਸੀ ਮੋਨਾ ਉਹ ਬੱਗ ਬਣਾਉਣਾ ਸ਼ੁਰੂ ਕਰਦੀ ਪਤਾ ਲੱਗਿਆ ਵੀ ਅਮਰਤਪਾਲ ਦੇ ਜਥੇਬੰਦੀ ਬਣ ਗਏ ਤੇ ਹੁਣ ਮੈਨੂੰ ਟਿਕਟ ਵੀ ਮਿਲ ਸਕਦੀ ਹੈ ਮੈਨੂੰ ਬਲਾਰਾ ਵੀ ਲੈ ਜਾ ਸਕਦਾ ਭਾਗਾ ਦੇ ਸਿਰ ਤੇ ਪਹਿਲਾਂ ਮੋਨਾ ਸੀ ਉਹ ਤੇ ਉਹਦੇ ਪਿਓ ਨੂੰ ਪੁੱਛ ਕੇ ਦੇਖ ਲੋ ਉਹ ਜਿੱਦਾਂ ਕੁਕੜੀ ਨੇ ਆਂਡੇ ਵਿੱਚੋਂ ਤਾਜ਼ਾ ਝੂਟਾ ਕੱਢਿਆ ਹੁੰਦਾ ਹੈ ਨਾ ਉਹਦਾ ਮੂੰਹ ਇਦਾਂ ਹੁੰਦਾ ਤੁਸੀਂ ਉਹਦੀ ਬੋਲ ਬਾਣੀ ਸੁਣੋ ਵੱਡੀ ਸਿਰ ਤੇ ਭੱਗ ਹੁੰਦੀ ਐ। ਉਦੋਂ ਹੀ ਥੁੱਕ ਛਿੜਦਾ ਹੁੰਦਾ ਮੂੰਹ ਚੋਂ। ਉਦੋਂ ਹੀ ਥੱਲੋਂ ਦਾੜ੍ਹੀ ਚਿੱਟੀ ਐ ਤੇ ਉੱਪਰੋਂ ਕਾਲੀ ਕੀਤੀ ਹੁੰਦੀ ਐ। ਸ਼ਰਿਆਮ ਪਤਾ ਐ। ਜਦੋਂ ਵੱਡੇ-ਵੱਡੇ ਵਕੀਲ ਬੇਬਕੂ ਬਣ ਜਾਂਦੇ ਆ ਤਾਂ ਆਮ ਲੋਕਾਂ ਨੂੰ ਬੇਬਕੂ ਬਣਾਉਣਾ ਕੀ ਔਖਾ। ਹੁਣ ਮੈਨੂੰ ਫੋਨ ਕਰਨ ਦਾ ਮਤਲਬ ਕੀ ਹੁੰਦਾ? ਵਿਗਿਆਨੀ ਬੁੱਟਾ ਸਿੰਘ ਡਰਦਾ ਨਹੀਂ ਬੋਲ ਦੂਗਾ। ਅਸੀਂ ਨਾ ਕਿਸੇ ਦੇ ਕਹੇ ਕੁਝ ਬੋਲਣਾ ਤੇ ਨਾ ਅੱਜ ਤੱਕ ਬੋਲੇ। ਮੈਂ ਜੋ ਬੋਲਦਾ ਆਪਣੀ ਰਿਸਰਚ ਕਰਕੇ ਬੋਲਦਾ ਵੀ ਕਿਹੜਾ ਬੰਦਾ ਕੀ ਕਰਦਾ ਹੈ ਕਿਹੜਾ ਬੰਦਾ ਕੀ ਕਰਨਾ ਚਾਹੁੰਦਾ ਹੈ ਇਹ ਮੇਰੀ ਫਿਤਰਤ ਹੈ ਹੁਣ ਸੁਣੋ ਲਾਸਟ ਜਿਹੜੇ ਬੰਦੇ ਦਿਮਾਗ ਵਿੱਚ ਕੀੜਾ ਰੱਖੀ ਬੈਠੇ ਆ ਕਿ ਅਮਰਤਪਾਲ ਪੰਜਾਬ ਦਾ ਮੁੱਖ ਮੰਤਰੀ ਬਣੂਗਾ ਤੁਸੀਂ ਪੋਸਟ ਪਾ ਦਿਓ ਕੋਈ ਉੱਥੇ ਕੀ ਹੁੰਦਾ ਤਿੰਨ ਆਪਸ਼ਨ ਹੁੰਦੇ ਆ ਅਮਰਤਪਾਲ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਜਾਂ ਨਹੀਂ ਇਹ ਦੋ ਹੋ ਗਏ ਤੀਜਾ ਕੀ ਹੁੰਦਾ ਤੀਜਾ ਹੁੰਦਾ ਮੁੱਖ ਮੰਤਰੀ ਕਿਹੜਾ ਚਾਹੀਦਾ ਉਥੇ ਚਾਰ ਬੰਦੇ ਫੋਟੋਆਂ ਲਾ ਦੇਣਗੇ ਇੱਕ ਗਵਿਰਦੀ ਲਾ ਦੇਣਗੇ ਭਵਨਤਮਾਨ ਦੀ ਅਮਰਤਪਾਲ ਦੀ ਇੱਕ ਅਧੀ ਰਾਜੇ ਬੜਿੰਗ ਵਰਗੀ ਲਾ ਦੇ ਇਹਨਾਂ ਵਿੱਚੋਂ ਕਿਹੜਾ ਚਾਹੀਦਾ ਜੇ ਤੁਸੀਂ ਕਲਿੱਕ ਕਰੋਗੇ ਸਭ ਤੋਂ ਵੱਧ ਜਿਹੜੀ VOTING ਆ ਅਮਰਤਪਾਲ ਦੇ ਹੱਕ ਵਿੱਚ ਆਉਂਦੀ ਹੈ ਇਹ ਸਭ ਨੂੰ ਪਤਾ ਹੈ ਇਹ ਕਿਉਂ ਹੋ ਰਿਹਾ ਹੁਣ Facebook ਨੂੰ YouTube ਨੂੰ ਕੰਟਰੋਲ ਕੌਣ ਕਰਦਾ ਹੈ ਇੰਟਰਨੈਟ ਨੂੰ ਕੰਟਰੋਲ ਕੌਣ ਕਰਦਾ ਹੈ ਸਭ ਨੂੰ ਪਤਾ ਹੈ ਬੜੀਆਂ ਏਜੰਸੀਆਂ ਕਰਦੀਆਂ ਨੇ ਮੌਕੇ ਦੀਆਂ ਸਰਕਾਰਾਂ ਕਰਦੀਆਂ ਨੇ ਇਹ ਤਾਂ ਹੁੰਦਾ ਉਹ ਕਿਉਂ ਹੁੰਦਾ ਇਹ ਤੁਹਾਨੂੰ ਮੈਂ ਦੱਸ ਦਿੰਦਾ ਪੰਜਾਬ ਦੇ ਵਿੱਚ ਅੱਗ ਲਾਉਣ ਵਾਲਾ ਕੋਈ ਆਪਣਾ ਚਾਹੀਦਾ ਜੇ ਵਿਗਾਨਾ ਲਾਉ ਤਾਂ ਸ਼ੱਕ ਹੋ ਜਾਣਾ ਹੁਣ ਤੁਸੀਂ ਕਿਸੇ ਦੀ ਕਣਕ ਨੂੰ ਅੱਗ ਲਾਉਣ ਜਾਓਗੇ ਤੁਸੀਂ 10 ਕਿਲੋਮੀਟਰ ਤੋਂ ਚੱਲ ਕੇ ਜਾਓਗੇ ਤੁਹਾਡੇ دلਾ ਸ਼ੱਕ ਕਰੂਗਾ ਵੀ ਸਾਡੇ ਖੇਤ ਵੀ ਛੇ ਖੇਤ ਲੈਣ ਕੀ ਆਇਆ ਸੀ ਆਲਾ ਫੜ ਕੇ ਚਾਰ ਮਾਰੂ ਥਾਪੜੇ ਅਜਾ ਲੱਗ ਜੂ ਵੀ ਤੂੰ ਅੱਗ ਲਾਈਏ ਜਾਂ ਅੱਗ ਲਾਗੀ ਤਾਂ ਸ਼ੱਕ ਹੂੰ ਕਿ ਫਲਾਣਾ ਬੰਦਾ ਆਇਆ ਸੀ ਇਹਨੂੰ ਪੜ ਲੋ ਜਾ ਕੇ ਹੁਣ ਜਿਹੜਾ ਘਰ ਦੇ ਵਿੱਚ ਬੰਦਾ ਬੈਠਾ ਉਹ ਤੇ ਸ਼ੱਕ ਕੋਈ ਨਹੀਂ ਆਦੋ ਦੇਖੇ ਨੀ ਤਰਕਸ਼ੀਰ ਵਾਲੇ ਨੂੰ ਨੇ ਅੱਗ ਲਾਤੀ ਸੱਸ ਨੇ ਅੱਗ ਲਾਤੀ ਘਰੇ ਚੱਲਦਾ ਹੁੰਦਾ ਕੰਮ ਜਦੋਂ ਉਹ ਆਉਂਦੇ ਨੇ ਉਹ ਅਟ ਕਰ ਲੈਂਦੇ ਫੇਰ ਅੱਗ ਲੱਗਦੀ ਨਹੀਂ ਫਿਰ ਬੱਸ ਅੱਲਾ ਕਹਿੰਦਾ ਵੀ ਅੱਗ ਲਾਉਣ ਵਾਲਾ ਕੋਈ ਬਾਹਰ ਨਹੀਂ ਸਿੱ ਘਰੇ ਹੀ ਹੈ ਮਤਲਬ ਕੀ ਪੰਜਾਬ ਨੂੰ ਅੱਗ ਲਾਉਣ ਵਾਸਤੇ ਕੋਈ ਬਗਾਨਾ ਨਹੀਂ ਜਿਹੜਾ ਆਪਲਾ ਹੋਵੇ ਵਿਸ਼ਵਾਸਪਾਤਰ ਹੋਵੇ ਜਿਹਦੇ ਪਿੱਛੇ ਭੇਡਾਂ ਲੱਗੀਆਂ ਹਨ ਉਹ ਚਾਹੁੰਦਾ ਹੈ ਅਗਲਾਉਣ ਵਾਸਤੇ ਤੇ ਤਾਂ ਅਮਰਤਪਾਲ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਇਹ ਜਿਹੜਾ ਨਾ ਮੀਡੀਆ ਦੇ ਉੱਪਰ ਚਰਚਾ ਛੇੜੀ ਹੋਈ ਹੈ ਤੇ ਜਿਹੜੀਆਂ ਭੇਡਾਂ ਨੇ ਉਹਨਾਂ ਨੂੰ ਬੇਨਤੀ ਹੈ ਜੇ ਅਮਰਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਹੈ ਨਾ ਮੈਂ ਵੀ ਵੋਟ ਪਾ ਦੂੰ ਬੀਤੀ ਵੋਟਾਂ ਹੋਰ ਵੀ ਪਵਾ ਦੇਾਂਗਾ ਹੋਰ ਦੱਸੋ ਬਣਾਓ ਪਰ ਅਜੰਡਾ ਦੱਸੋ ਕੀ ਹੈ ਤੁਹਾਡੇ ਕੋਲੇ ਕੋਈ ਕੌਮਦਾ ਅਜੰਡਾ ਹੈ ਕੋਈ ਪੰਜਾਬ ਦਾ ਪੋਲਿਟਿਕਲ ਅਜੰਡਾ ਹੈ ਤੁਹਾਡੇ ਕੋਲੇ ਮੁੱਦੇ ਕੀ ਨੇ ਦੱਸੋ ਕੁਝ ਵੀ ਨਹੀਂ ਤੁਸੀਂ ਨਸ਼ਿਆਂ ਦੇ ਮੁੱਦੇ ਦੀ ਗੱਲ ਕਰੋਗੇ ਅਮਰਤਪਾਲ ਦਾ ਭਰਾ ਖੁਦ ਨਸ਼ਾ ਕਰਦਾ ਹੈ ਵੇਚਦਾ ਵੀ ਹੈ ਅਮਰਤਪਾਲ ਖੁਦ ਨਸ਼ਾ ਵੇਚਦਾ ਵੀ ਰਿਹਾ ਤੇ ਕਰਦਾ ਵੀ ਹੈ ਤੇ ਇਹਦਾ ਅਮਰਤਪਾਲ ਦਾ ਪਾਪਾ ਖੁਦ ਭੁੱਕੀ ਵੇਚਦਾ ਰਿਹਾ ਕਾਂਗਰਸੀ ਆ ਪੱਕਾ ਜ਼ਮਾਂਦਰੂ ਉਹਦਾ ਡਾਟਾ ਕੱਢ ਕੇ ਦੇਖ ਲੋ ਕਾਲਕ ਪੁਲਿਸ ਅਫਸਰ ਨੇ ਗੱਲ ਅਸੀਂ ਕਹਿੰਦਾ ਚਾਰ ਪਰਦੇ ਦੇ ਅਮਰਤਪਾਲ ਦੇ ਪਿਓ ਤੇ ਭੁੱਕੀ ਦੇ ਹੋਰ ਦੱਸੋ ਏਜੰਡਾ ਤੁਹਾਡਾ ਹੈ ਨਹੀਂ ਗੈਂਸਟਰਵਾਦ ਨੂੰ ਖਤਮ ਕਰਨਾ ਉਹ ਅਮਰਤਪਾਲ ਆਪ ਹੈ ਅੱਛਾ ਇੱਕ ਗੱਲ ਰਹਿ ਗਈ ਕਹਿੰਦੇ ਅਮਰ ਛਕਾਉਣਾ ਛਕਾਓ ਪਰ ਇਹ ਦੱਸੋ ਜਿਸ ਕੁੜੀ ਦੇ ਨਾਲ ਅਮਰਤਪਾਲ ਨੇ ਵਿਆਹ ਕਰਾਇਆ ਉਹਦਾ ਅਮਰਤ ਸ਼ਕਿਆ ਨਹੀਂ ਹੋਰ ਦੱਸੋ ਐਦੋਂ ਤੱਕ ਕੁਝ ਹੋਰ ਨਹੀਂ ਜੇ ਸ਼ੱਕ ਹੈ ਤਾਂ ਅਮਰਤਪਾਲ ਦਾ ਪਾਪਾ ਜਾਂ ਅਮਰਤਪਾਲ ਜਿੱਥੇ ਅਮਰ ਸ਼ੱਕ ਹੈ ਸਬੂਤ ਦਿਓ ਸ਼ੱਕਿਆ ਨਹੀਂ ਇਹ ਮੈਨੂੰ ਗੱਲ ਕੱਲ ਪਤਾ ਲੱਗੀ ਕੱਲ ਵੀ ਮੈਂ ਪਹਿਲਾਂ ਯਕੀਨ ਨਹੀਂ ਕਰਦਾ ਸੀ ਜਿਹੜੇ ਬੰਦੇ ਨੇ ਰਿਸ਼ਤਾ ਕਰਾਇਆ ਸੀ ਨਾ ਉਹ ਬੰਦਾ ਕਹਿੰਦਾ ਜੀ ਕਿੱਥੇ ਖੜੇ ਹੋ ਕਰੋੜਾਂ ਰੁਪਇਆ ਕਹਿੰਦਾ ਇੰਗਲੈਂਡ ਭੇਜਣਾ ਸੀ ਉਹ ਕੁੜੀ ਦੇ ਅਕਾਊਂਟ ਰਾਹੀਂ ਪੁਲਿਸ ਨੂੰ ਲੱਗ ਗਿਆ ਪਤਾ ਚੋੜੇ ਕਰਤੀ ਟੈਂਟ ਆ ਕਰਤੂਤਾ ਨੇ ਅਮਰਤਪਾਲ ਦੇ ਪਰਿਵਾਰ ਦੀ ਤੇ ਜਿਹਨੇ ਵੀ ਫੋਨ ਕਰਨਾ ਹੋਇਆ ਫੋਨ ਕਰਕੇ ਪੁੱਛ ਲਿਓ ਵੀ ਇਹ ਕਿੱਥੋਂ ਮਿਲਿਆ ਸਭ ਕੁਝ ਪਰ ਇਹ ਨਾ ਕਿਹਾ ਵੀ ਆਹ ਬੋਲ ਦਿਓ ਮੈਂ ਕਿਸੇ ਦੇ ਕਹੇ ਨਹੀਂ ਬੋਲਦਾ ਤੇ ਨਾ ਅਸੀਂ ਅਜੇ ਤੱਕ ਬੋਲੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ